ਸਰਬੰਸਦਾਨੀ ਸਾਹਿਬੇ ਕਮਾਲ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਜਿਸ ਅਸਥਾਨ ਤੋਂ ਬਰਾਬਰਤਾ ਦਾ ਸੰਦੇਸ਼ ਦਿੱਤਾ ਅਤੇ ਖਾਲਸੇ ਦੇ ਰੂਪ ਵਿੱਚ ਕੁੱਲ ਸੰਸਾਰ ਨੂੰ ਤੋਹਫ਼ਾ ਦਿੱਤਾ, ਉਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਂਦੀ ਸੜਕ ਦਾ ਨਾਮ ਵੀਆਈਪੀ ਰੋਡ ਤੋਂ ਬਦਲ ਕੇ ਸਾਹਿਬਜ਼ਾਦਾ ਸ੍ਰੀ ਜੁਝਾਰ ਸਿੰਘ ਮਾਰਗ ਰੱਖਿਆ ਗਿਆ ਹੈ। ਇਸ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਸਿੱਖਿਆ ਮੰਤਰੀ ਪੰਜਾਬ ਹਰਜੋਤ ਬੈਂਸ ਨੇ ਦੱਸਿਆ ਕਿ ਨਗਰ ਕੌਂਸਲ ਵੱਲੋਂ ਮਤਾ ਪਾਸ ਕੀਤਾ ਗਿਆ ਹੈ, ਜਿਸ ਵਿੱਚ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਣ ਵਾਲੀ ਵੀਆਈਪੀ ਰੋਡ ਦਾ ਨਾਮ ਬਦਲ ਕੇ ਸਾਹਿਬਜ਼ਾਦਾ ਸ੍ਰੀ ਜੁਝਾਰ ਸਿੰਘ ਮਾਰਗ ਰੱਖਿਆ ਗਿਆ ਹੈ। ਇਸ ਮਾਰਗ ਦਾ ਸੁੰਦਰੀਕਰਨ ਅਤੇ ਇਸ ਨੂੰ ਹੋਰ ਚੌੜਾ ਕਰਕੇ ਮਾਰਗ ਨੂੰ ਹੋਰ ਸੋਹਣਾ ਬਣਾਇਆ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਤੇ ਵਿਧਾਇਕ ਹਲਕਾ ਸ਼੍ਰੀ ਅਨੰਦਪੁਰ ਸਾਹਿਬ। ਅੱਜ ਸਾਰੀ ਸੰਗਤ ਦੇ ਨਾਲ ਮੈਂ ਇੱਕ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਨਾ ਚਾਹੂੰਗਾ। ਅੱਜ ਸਾਡੀ ਨਗਰ ਕੌਂਸਲ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਅ, ਇਹ ਮਤਾ ਪਾ ਕੇ ਜਿਹੜੀ ਸਾਡੀ ਸੜਕ ਕੇਸਗੜ੍ਹ ਸਾਹਿਬ ਨੂੰ ਪਿੱਛੋਂ ਜਿਹੜੀ ਜਾਂਦੀ ਸੀ, ਜਿਸ ਦਾ ਨਾਮ ਵੀਆਈਪੀ ਰੋਡ ਸੀ, ਉਸ ਦਾ ਨਾਮ ਬਦਲ ਕੇ ਹੁਣ ਸਾਹਿਬਜ਼ਾਦਾ ਸ਼੍ਰੀ ਜੁਝਾਰ ਸਿੰਘ ਮਾਰਗ ਰੱਖ ਦਿੱਤਾ ਗਿਆ ਹੈ। ਇਹ ਵੀ ਕਿੰਨੀ ਅਜੀਬ ਗੱਲ ਸੀ ਕਿ ਉਹ ਤਖਤ ਸਾਹਿਬ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਜਾਂਦੀ ਸੜਕ, ਉਹ ਸਥਾਨ ਜਿੱਥੋਂ ਦਸ਼ਮੇਸ਼ ਪਿਤਾ ਨੇ ਪੂਰੀ ਦੁਨੀਆ ਨੂੰ ਬਰਾਬਰਤਾ ਦਾ, ਇਨਸਾਫ ਦਾ ਤੋਹਫਾ ਦਿੱਤਾ ਖਾਲਸੇ ਦੇ ਰੂਪ 'ਚ, ਉਸ ਸਥਾਨ ਨੂੰ ਜਿਹੜੀ ਸੜਕ ਜਾਂਦੀ ਹੈ ਉਸ ਨੂੰ ਵੀਆਈਪੀ ਰੋਡ ਉਸ ਦਾ ਨਾਮ ਹੁਣ ਤੱਕ ਰੱਖਿਆ ਹੋਇਆ ਸੀ। ਅਸੀਂ ਜਿੱਥੇ ਸੜਕ ਦਾ ਨਾਮ ਬਦਲ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਮਾਰਗ ਕੀਤਾ ਹੈ, ਉੱਥੇ ਨਾਲ ਹੀ ਇਸ ਸੜਕ ਨੂੰ ਦਾ ਸੌਂਦਰੀਕਰਨ, ਇਸ ਸੜਕ ਨੂੰ ਚੌੜਾ ਕਰਕੇ ਜਿੰਨਾ ਪੋਸੀਬਲ ਹੋਵੇ ਆਪਾਂ ਇਸ ਮਾਰਗ ਨੂੰ ਜਿਹੜਾ ਹੈ ਸੋਹਣਾ ਬਣਾਵਾਂਗੇ, ਤਾਂ ਕਿ ਸਾਡਾ ਜਿਹੜਾ ਤਖਤ ਸਾਹਿਬ ਨੂੰ ਜਾਂਦਾ ਹੋਇਆ ਰਸਤਾ ਹੈ ਉਹ ਅ, ਖੂਬਸੂਰਤ ਹੋਵੇ ਤੇ ਜਿਹੜੀ ਆ ਗਲਤ ਪ੍ਰੀਤ, ਜਿਹੜੀ ਗਲਤ ਜਿਹੜੀ ਰੀਤ ਚੱਲਦੀ ਪਈ ਸੀ ਵੀਆਈਪੀ ਰੋਡ ਦੀ, ਉਸ ਦਾ ਨਾਮ ਬਦਲ ਕੇ ਹੁਣ ਸਾਹਿਬਜ਼ਾਦਾ ਸ਼੍ਰੀ ਜੁਝਾਰ ਸਿੰਘ ਮਾਰਗ ਹੈ। ਇਸ ਸੰਬੰਧੀ ਜਿਹੜਾ ਅੱਜ ਨਗਰ ਕੌਂਸਲ ਵੱਲੋਂ ਮਤਾ ਪਾ ਕੇ ਇਸ ਸੜਕ ਦਾ ਨਾਮ ਬਦਲ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।